ਹਾਂਜੀ, ਆਪਾਂ ਬਣਾਉਣ ਜਾ ਰਹੇ ਹਾਂ ਮਟਰ ਕੜੀ, ਜਿਹਦੇ ਵਿੱਚ ਮੈਂ ਲਸਣ ਦੀ ਕੰਡੀ ਲਈ ਇੱਕ, ਪੱਟ ਕੇ ਉਹ ਕੀਤੀ। ਆਪ ਪਾਉਣੀ ਹੈ ਤਾਂ ਪਾ ਲਓ, ਇਹਦੀ ਡੰਡੀਆਂ ਨਹੀਂ ਸਿੱਟ ਦਿਓ। ਮੈਂ ਪਾ ਲਈਆਂ, ਹਰੀ ਸੀ ਲਸਣ ਇਸ ਲਈ। ਤੇ ਥੋੜ੍ਹੀ ਜਿਹੀ ਆਦੇ ਦੀ ਕਲੀ ਲਈ ਹੈਗੀ। ਗਰਮੀਆਂ 'ਚ ਕਹਿੰਦੇ ਆ ਲੋਕ ਆਦਾ ਨਹੀਂ ਖਾਣਾ ਚਾਹੀਦਾ, ਆਦਾ 12 ਮਹੀਨੇ 30 ਦਿਨ ਖਾਣਾ ਬਹੁਤ ਚੰਗਾ ਹੁੰਦਾ ਸਿਹਤ ਲਈ। ਤੇ ਦੋ ਗੰਢੇ ਲਏ ਹੈਗੇ, ਇਹ ਵੀ ਮੈਂ ਘਰੋਂ ਪੱਟੇ ਹੈਗੇ, ਤਾਂ ਹੋਰ ਹੀ ਲੱਗਦੇ ਆ। ਮੈਂ ਇਹਨਾਂ ਨੂੰ ਨਾ ਮੋਟੇ ਮੋਟੇ ਉਹ ਕਰ ਲਏ, ਮੈਂ ਗ੍ਰਾਈਂਡ 'ਚ ਪੀਸਣਾ ਇਹਨਾਂ ਨੂੰ, ਪਿਉਰੀ ਬਣਾਉਣੀ ਹੈ ਇਹਨਾਂ ਦੀ ਆਪਾਂ। ਇਹ ਹੈਗਾ ਟਮਾਟਰ ਜੀ ਇੱਕ, ਮੈਂ ਇੱਕ ਟਮਾਟਰ ਲਿਆ ਹੈਗਾ, ਆਪ ਵੱਧ ਘੱਟ ਲੈ ਸਕਦੇ ਹੋਗੇ ਸਮਾਨ ਸਾਰਾ। ਹਾਂਜੀ, ਤਿੰਨ ਚਾਰ ਮੈਂ ਆਲੂ ਲਏ ਨੇ, ਇਹਨਾਂ ਦੀ ਵੀ ਆਪਾਂ ਪਿਉਰੀ ਬਣਾਵਾਂਗੇ। ਮੰਨ ਲਓ ਪਿਉਰੀ ਸੋਥੋਂ ਵੱਧ ਘੱਟ ਬਣ ਗਈ, ਤੁਸੀਂ ਸਾਂਭ ਕੇ ਰੱਖ ਸਕਦੇ ਹੋ, ਦੂਜੀ ਸਬਜ਼ੀ 'ਚ ਪਾ ਲਿਓ। ਜੇ ਤੁਸੀਂ ਆਲੂ ਨਹੀਂ ਪਾਉਣਾ ਚਾਹੁੰਦੇ ਤਾਂ ਨਾ ਪਾਓ। ਮੈਂ ਆਲੂ ਇਸ ਲਈ ਪਾਉਣਾ, ਕਈ ਲੋਕ ਨਾ ਆਲੂਆਂ ਦੀਆਂ ਫਾੜੀਆਂ ਨੂੰ ਖਾਣਾ ਨਹੀਂ ਚਾਹੁੰਦੇਗੇ, ਉਸ ਲਈ ਲੈ ਤੁਹਾਡੇ ਆਲੂ ਇਹਦੇ ਵਿੱਚ ਪੈ ਜਾਣਗੇ ਸਿਰਫ ਪਿਉਰੀ ਦੇ ਰੂਪ 'ਚ, ਤੇ ਲੈ ਉਹਦੀ ਤਰੀ ਨਾ ਬਹੁਤ ਜ਼ਿਆਦਾ ਗਾੜ੍ਹੀ ਬਣ ਜੂਗੀ। ਆਪਾਂ ਸਾਰੀਆਂ ਚੀਜ਼ਾਂ ਦੀ ਪਿਉਰੀ ਬਣਾਉਣੀ ਆ ਇੱਕ। ਤੁਸੀਂ ਆਲੂ ਸਕਿਪ ਵੀ ਕਰ ਸਕਦੇ ਹੋ, ਪਰ ਮੈਂ ਪਾਉਂਗੀ ਜੀ। ਆਪਾਂ ਕੜਾਹੀ ਚੜ੍ਹਾਤੀ ਜੀ। ਹੁਣ ਆਪਾਂ ਇਹਦੇ ਵਿੱਚ ਮੈਂ ਤੜਕਾ ਲਾਉਂਗੀ ਸਰ੍ਹੋਂ ਦੇ ਤੇਲ ਦਾ। ਹੈਂ, ਸਾਡੀ ਸਰ੍ਹੋਂ ਹਜੇ ਕਢਾਈ ਨਹੀਂ, ਪਾਣੀ ਹੈ ਥੋੜ੍ਹਾ ਜਿਹਾ। ਤੇ ਅਸੀਂ ਕੋਹਲੂ ਤੋਂ ਲਿਆਂਦਾ ਤੇਲ, ਜਿੰਨਾ ਚਾਹੇ ਅਣਮਿਣੇ ਪਾਉਣੀ ਹੁੰਦੀ ਹਾਂ ਮੈਂ, ਕਿਉਂਕਿ ਘਰ ਦੀ ਚੀਜ਼ ਦਾ ਕੋਈ ਮੇਲ ਤੋਲ ਨਹੀਂ ਹੁੰਦਾ। ਘਰ ਦੇ ਤੇਲ ਦਾ ਕੋਈ ਕੱਚਾਪਣ ਨਹੀਂ ਹੁੰਦਾ ਗਾ ਆਪੇ। ਆਪਾਂ ਜੀਰਾ ਪਾਤਾ ਹੁਣ ਇਹ 'ਚ। ਹਾਂਜੀ, ਆਪਣਾ ਤੇਲ ਪੂਰੀ ਤਰ੍ਹਾਂ ਰਿੱਝ ਗਿਆ। ਹੁਣ ਆਪਾਂ ਪਾਉਂਦੇ ਹਾਂ ਪਿਉਰੀ। ਮੈਂ ਸਾਰੀ ਪਿਉਰੀ ਪਾਉਂਗੀ। ਮੰਨ ਲਓ ਤੁਸੀਂ ਆਲੂ ਨਹੀਂ ਪਾਉਣਾ ਚਾਹੁੰਦੇ, ਨਾ ਪਾਓ ਇੱਥੇ। ਤੁਸੀਂ ਇੱਥੇ ਬੇਸਣ ਪਾ ਸਕਦੇ ਹੋ ਆਲੂ ਦੀ ਥਾਂ ਤੇ, 2 ਚਮਚੇ, 2 ਚਮਚੇ, 3 ਚਮਚੇ, ਜ਼ਿਆਦਾ ਨਹੀਂ ਪਾਉਣੇ, 2-3 ਚਮਚੇ। ਮੈਂ ਸਿਲੰਡਰ ਬੰਦ ਕਰਤਾ ਸੀ ਥੋੜ੍ਹੇ ਚਿਰ ਲਈ, ਫਿਰ ਚਾਲੂ ਕਰ ਦਿੰਦੇ ਹਾਂ। ਪਾਣੀ ਥੋੜ੍ਹਾ ਜਿਹਾ ਠਹਿਰ ਕੇ ਪਾਵਾਂਗੇ ਆਪਾਂ। ਹੁਣ ਆਪਾਂ ਇੱਕ ਹੋਰ ਚੀਜ਼ ਸਿੱਟਦੇ ਹਾਂ ਇਹਦੇ ਵਿੱਚ, ਸਰਪ੍ਰਾਈਜ਼। ਇਹ ਹੈਗਾ ਚੁਕੰਦਰ ਦੀ ਇੱਕ, ਉਹਦਾ ਤੀਜਾ ਚੌਥਾ ਹਿੱਸਾ ਲਿਆ ਗਿਆ ਇੱਕ ਚੁਕੰਦਰ ਦਾ। ਇਸ ਲਈ ਇਹ ਜੇ ਤੁਸੀਂ ਗ੍ਰਾਈਂਡ ਕਰਨਾ ਚਾਹੁੰਦੇ ਹੋ ਤਾਂ ਗ੍ਰਾਈਂਡ ਕਰ ਲਓ ਵਿੱਚ, ਜੇ ਤੁਸੀਂ ਬਾਅਦ ਚ ਕੱਢ ਕੇ ਸੁੱਟਣਾ ਚਾਹੁੰਦੇ ਹੋਗੇ ਇਹਨੂੰ, ਇਹਦਾ ਕਲਰ ਆ ਜਾਏ ਜਦੋਂ, ਤਾਂ ਤੁਸੀਂ ਕੱਢ ਕੇ ਸੁੱਟ ਸਕਦੇ ਹੋ। ਆਪਾਂ ਇਹਦਾ ਕਲਰ ਹੀ ਲਿਆਉਣਾ ਗਾ, ਕਲਰ ਖਾਤਰ ਆਪਾਂ ਸੁੱਟਦੇ ਚੁਕੰਦਰ। ਮੈਂ ਗ੍ਰਾਈਂਡ ਨਹੀਂ ਕੀਤਾ, ਸਿਰਫ ਇਹ ਰੰਗ ਚੇਂਜ ਕਰਨ ਵਾਸਤੇ ਹੀ ਇਹਦਾ ਰੰਗ ਬਹੁਤ ਵਧੀਆ ਆਊਗਾ ਇਹਦੇ ਨਾਲ।
ਆਲੂ ਇਹਦੇ ਵਿੱਚ ਬਹੁਤ ਵਧੀਆ ਬਣੂਗਾ ਇਹ। ਇਸ ਤਰ੍ਹਾਂ ਦਾ ਬੈਟਰ ਬਣਾ ਕੇ ਤੁਸੀਂ ਕੱਚ ਵੀ ਪਾ ਸਕਦੇ ਹੋਗੇ। ਇਹ ਐਂ ਬਣੂਗਾ ਆਲੂ ਦਾ ਕਰਕੇ। ਤੁਸੀਂ ਇਹਦੇ ਵਿੱਚ ਬੇਸਣ ਵੀ ਪਾ ਸਕਦੇ ਹੋ, 2 ਚਮਚੇ, ਆਲੂ ਸਕਿਪ ਕਰ ਸਕਦੇ ਹੋ। ਹੁਣ ਆਪਾਂ ਪਾਉਣਾ ਨੂਣ ਮਿਰਚਾਂ। ਨੂਣ ਮਿਰਚਾਂ ਆਪਦੇ ਹਿਸਾਬ ਨਾਲ ਜਿੰਨੀਆਂ ਤੁਸੀਂ ਖਾਂਦੇ ਹੋ। ਘਰ ਦੀਆਂ ਮਿਰਚਾਂ ਨੇ। 1 ਚਮਚਾ ਨੂਣ, 1 ਚਮਚਾ ਹਲਦੀ, ਥੋੜ੍ਹਾ ਜਿਹਾ ਘੱਟ ਇੱਕ ਤੋਂ, ਆਹ ਛੋਟਾ ਜਿਹਾ ਚਮਚਾ ਜੀ। ਤੇ ਧਨੀਆ ਪਾਊਡਰ, ਧਨੀਆ ਪਾਊਡਰ ਜਿੰਨਾ ਪਾਉਣਾ ਚਾਹੀਦਾ ਗਾ, ਜਿੰਨਾ ਮਰਜ਼ੀ ਚਾਹੋ ਪਾਓ। ਹੁਣ ਆਪਾਂ ਇਹਨੂੰ 2 ਮਿੰਟ ਲਈ ਭੁੰਨ ਲੈਂਦੇ ਹਾਂ। ਜਦੋਂ ਪਾਣੀ ਪਾਵਾਂਗੇ ਉਦੋਂ ਕਲਰ ਆਊਗਾ ਇਹਦਾ। ਚੁਕੰਦਰ ਦਾ। ਇਸ ਲਈ ਆਪਾਂ ਜਿਹਦੇ ਵਿੱਚ ਆਪਾਂ ਪਿਊਰੀ ਬਣਾਈ ਸੀ, ਆਪਾਂ ਉਸ ਵਿੱਚ ਪਾਣੀ ਪਾ ਲਿਆ। ਜਿੰਨਾ ਤੁਹਾਨੂੰ ਲੋੜ ਆ ਪਾਣੀ, ਜਿੰਨੀ ਤੁਸੀਂ ਤਰੀ ਬਣਾਉਣਾ ਚਾਹੁੰਦੇ ਹੋ। ਹੁਣ ਇਹਨੂੰ ਆਪਾਂ ਰਿੰਨ੍ਹ ਦਿਆਂਗੇ। ਦੇਖੋ ਜੀ, ਕਲਰ ਚੇਂਜ ਹੋ ਗਿਆ, ਚੁਕੰਦਰ ਆਪਦਾ ਰੰਗ ਦਿਖਾਉਣ ਲੱਗ ਗਿਆ ਇਹ 'ਚ। ਇਹ ਕਲਰ ਕਿੰਨਾ ਫਰਕ ਪੈ ਗਿਆ। ਆਪਾਂ ਚੁਕੰਦਰ ਕੱਢਾਂਗੇ, ਤੁਸੀਂ ਨਹੀਂ ਕੱਢਣਾ। ਪਾਣੀ ਇਹ 'ਚ ਹੋਰ ਪਾਉਣੇ, ਬਹੁਤ ਜ਼ਿਆਦਾ ਗਾੜ੍ਹੀ ਹੈਗੀ। ਤੁਸੀਂ ਜਿਵੇਂ ਤੁਹਾਨੂੰ ਮਨ ਚਾਹੇ, ਮੈਂ ਪਾਣੀ ਹੋਰ ਪਾਊਂ ਇਹ 'ਚ, ਵੱਧ ਜੂਗੀ ਨਾ। ਕਈ ਵਾਰੀ ਮਹਿਮਾਨ ਆ ਜਾਂਦੇ ਆ, ਕੋਈ ਹੋਰ, ਕੋਈ ਵਿਚਾਰਾ ਬਾਹਰੋਂ ਆ ਜਾਂਦਾ ਗਾ ਮੰਗਣ ਖਾਣ ਵਾਸਤੇ, ਉਹਨੂੰ ਦਿੱਤੀ ਜਾਊਗੀ, ਇਸ ਲਈ ਮੈਂ ਵਧਾਤੀ ਤਰੀ। ਨੁਕਸਾਨ ਨਹੀਂ ਆ ਵਧੀ ਚੀਜ਼ ਦਾ, ਫਾਇਦਾ ਹੀ ਆ। ਇਹ ਹੈਗੇ ਮਟਰ ਜੀ, ਇਹ ਪਾਈਆ ਮਟਰ ਨੇ, ਸਾਨੂੰ ਇੰਨੀ ਬਹੁਤ ਆ। ਹੁਣ ਆਪਾਂ ਮਟਰਾਂ ਨੂੰ ਪਾਣੀ 'ਚ ਰੱਖਿਆ ਸੀ ਮੈਂ, ਕੋਈ ਉਬਾਲੇ ਬੂਲੇ ਨਹੀਂ ਗੇ। ਮਟਰ ਸਿੱਟ ਤੇ ਵਿੱਚ ਤੇ ਹੁਣ ਆਪਾਂ ਇਹਨੂੰ ਰਿੱਝਣ ਦੇਵਾਂਗੇ। ਕੋਈ ਮਸਾਲੇ ਹੋਰ ਨਹੀਂ ਪਾਉਣੇ, ਬਸ ਤੁਸੀਂ ਚਾਹੋ ਤਾਂ ਕੋਈ ਵੀ ਗਰਮ ਮਸਾਲਾ ਕੁਛ ਵੀ ਪਾ ਸਕਦੇ ਹੋਗੇ, ਲੌਂਗ ਇਲਾਇਚੀਆਂ ਜੋ ਵੀ ਹੁੰਦੇ ਆ ਮਸਾਲੇ ਘਰੇ, ਪਰ ਮੈਂ ਨਹੀਂ ਪਾਉਂਗੀ ਇਹ 'ਚ, ਕਿਉਂਕਿ ਮੈਂ ਇਸ ਲਈ ਨਹੀਂ ਪਾਏ ਗੇ, ਜਿਹੜਾ ਮੈਂ ਧਨੀਆ ਪਾਊਡਰ ਪਾਇਆ, ਸਾਰਾ ਕੁਛ ਉਹਦੇ ਵਿੱਚ ਪਾਇਆ ਹੋਇਆ ਹੈਗਾ, ਬਣਾਇਆ ਹੋਇਆ ਹੈਗਾ ਮਸਾਲਾ ਘਰੇ। ਕਮੈਂਟ ਬਾਕਸ 'ਚ ਦੱਸ ਦਿਓ ਜੇ ਤੁਸੀਂ ਮਸਾਲਾ ਚਾਹੁੰਦੇ ਹੋ ਤਾਂ ਮੈਂ ਵੀਡੀਓ ਪਾ ਦੂੰ, ਮੈਂ ਵੀਡੀਓ ਨਹੀਂ ਪਾਈ ਉਹਦੀ। ਹੁਣ ਇਹਨੂੰ ਆਪਾਂ ਢੱਕ ਕੇ ਰਿੱਝਣ ਦਿੰਦੇ ਹਾਂ ਜੀ, ਜਿੰਨਾ ਚਿਰ ਪੋਲੇ ਨਹੀਂ ਹੁੰਦੇ ਆਪਣੇ ਮਟਰ। ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਆ ਗਈ। ਕਲਰ ਇਹਦਾ ਇਸ ਲਈ ਇਹੋ ਜਿਹਾ ਹੋਇਆ ਕਿਉਂਕਿ ਚੁਕੰਦਰ ਪਾਇਆ ਸੀਗਾ। ਹੁਣ ਆਪਾਂ ਇਹਦੇ 'ਚ, ਜੇ ਤੁਹਾਡੇ ਕੋਲ ਧਨੀਆ ਹੈਗਾ ਤਾਂ, ਮੇਰੇ ਕੋਲ ਧਨੀਆ ਹੈਗਾ ਗਾ, ਸਾਡੇ ਘਰੇ ਹੈਗਾ, ਹਜੇ ਪੱਕਿਆ ਨਹੀਂ ਪੂਰੀ ਤਰ੍ਹਾਂ। ਮੈਂ ਧਨੀਆ ਧੋ ਲਿਆ ਸੀ, ਤਾਂ ਨਾਲ ਚੁੰਬੜ ਗਿਆ। ਤੇ ਦਾਣਾ ਮੇਥੀ।
ਉਹ ਸੌਰੀ, ਦਾਣਾ ਮੇਥੀ ਨਹੀਂ, ਮੇਥੀ, ਕਸਤੂਰੀ ਮੇਥੀ ਕਹਿੰਦੇ ਨੇ ਜਿਹਨੂੰ। ਇਹ ਘਰੇ ਹੀ ਬਣਾਈ ਸੀਗੀ, ਪੈਕਟਾਂ 'ਚ ਪਾ ਲਈ ਸੀਗੀ। ਉਨੀ ਵਧੀਆ ਨਹੀਂ ਬਣੀ ਬਾਜ਼ਾਰ ਵਾਲੀ, ਬਸ ਠੀਕ ਆ, ਵਧੀਆ। ਹੋਰ ਜੀ, thank you. ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਅਗਲੀ ਵੀਡੀਓ 'ਚ ਮਿਲਦੇ ਆ। ਆਪਾਂ ਚੁਕੰਦਰ ਕੱਢ ਕੇ, ਚੁਕੰਦਰਾਂ ਨੂੰ ਆਪਾਂ ਕੱਢ ਕੇ ਸਿੱਟਦੇ ਹਾਂ। ਚੁਕੰਦਰ ਨਹੀਂ ਵਰਤੋਂ 'ਚ ਲਿਆਉਂਦੇ, ਇਹ ਚੁਕੰਦਰ ਦੀਆਂ ਫਾੜੀਆਂ ਸਿੱਟਦੇ ਹਾਂ ਆਪਾਂ। ਨਹੀਂ ਕੱਢਣੀਆਂ ਚਾਹੁੰਦੇ ਤੁਸੀਂ ਨਾ ਕੱਢੋ, ਠੀਕ ਹੈ। ਅਗਲੀ ਵੀਡੀਓ 'ਚ ਮਿਲਦੇ ਆ ਜੀ।